ਆਮ ਆਦਮੀ ਪਾਰਟੀ ਦੇ ਪਟਿਆਲਾ ਦੇ ਹਲਕਾ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣ ਮਾਜਰਾ ਨਾਲ ਸੰਬੰਧਿਤ ਅਹਿਮ ਖਬਰ ਸਾਹਮਣੇ ਆ ਰਹੀ ਹੈ। ਪਠਾਣ ਮਾਜਰਾ ਤੇ ਥਾਣਾ ਸਿਵਲ ਲਾਈਨ ਵਿਖੇ ਧਾਰਾ 376 ਤਹਿਤ ਜੋ ਮਾਮਲਾ ਦਰਜ ਕੀਤਾ ਗਿਆ ਸੀ, ਉਸ ਤੇ ਅਦਾਲਤ ਨੇ 10 ਤਰੀਕ ਤੱਕ ਫੈਸਲਾ ਸੁਰੱਖਿਅਤ ਰੱਖ ਲਿਆ ਹੈ। ਇਸ ਸਬੰਧ ਵਿੱਚ ਪਠਾਣ ਮਾਜਰਾ ਦੇ ਵਕੀਲ ਐਸ.ਐਸ. ਭੁੱਲਰ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਅਦਾਲਤ ਦੇ ਵਿੱਚ ਅੱਜ ਬਹਿਸ ਹੋਈ ਹੈ, ਜਿੱਥੇ ਮਾਣਯੋਗ ਅਦਾਲਤ ਨੇ ਦੋਨਾਂ ਪੱਖਾਂ ਦੀ ਬਹਿਸ ਸੁਣੀ, ਜਿਸ ਤੋਂ ਬਾਅਦ ਫੈਸਲਾ ਆਉਣ ਵਾਲੀ 10 ਤਰੀਕ ਤੱਕ ਸੁਰੱਖਿਅਤ ਰੱਖ ਲਿਆ ਗਿਆ। ਥਾਣਾ ਸਿਵਲ ਲਾਈਨ ਦੀ ਪੁਲਿਸ ਦੇ ਵੱਲੋਂ ਪਠਾਣ ਮਾਜਰਾ ਤੇ ਧਾਰਾ 376 ਤਹਿਤ ਬਲਾਤਕਾਰ ਦਾ ਮਾਮਲਾ ਦਰਜ ਕੀਤਾ ਗਿਆ ਸੀ। ਇਹ ਮਾਮਲਾ ਗੁਰਪ੍ਰੀਤ ਕੌਰ ਗੁਰੀ ਵੱਲੋਂ ਦਰਜ ਕਰਵਾਇਆ ਗਿਆ ਸੀ। ਅੱਜ ਸ਼ਿਕਾਇਤਕਰਤਾ ਗੁਰਪ੍ਰੀਤ ਕੌਰ ਗੁਰੀ ਅਦਾਲਤ ਵਿੱਚ ਖੁਦ ਪੇਸ਼ ਹੋਏ ਨੇ, ਜਿੱਥੇ ਉਹਨਾਂ ਨੇ ਅਦਾਲਤ ਤੋਂ 2 ਦਿਨ ਦਾ ਹੋਰ ਸਮਾਂ ਮੰਗਿਆ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ ਹੋਰ ਵੀ ਪ੍ਰੂਫ ਨੇ ਕਿ ਹਰਮੀਤ ਸਿੰਘ ਪਠਾਣ ਮਾਜਰਾ ਨੇ ਉਹਨਾਂ ਨਾਲ ਵਿਆਹ ਕਰਵਾਇਆ ਸੀ। ਤਾਂ ਹਰਮੀਤ ਸਿੰਘ ਪਠਾਣ ਮਾਜਰਾ ਤੇ ਚੱਲ ਰਹੇ ਮਾਮਲੇ ਦੇ ਸਬੰਧ ਦੇ ਵਿੱਚ ਫੈਸਲੇ ਨੂੰ ਆਉਣ ਵਾਲੀ 10 ਤਰੀਕ ਤੱਕ ਸੁਰੱਖਿਅਤ ਰੱਖ ਲਿਆ ਗਿਆ ਹੈ।
ਸਰ, ਕੀ ਨਾਮ ਹੈ ਤੁਹਾਡਾ?
Vikramjit Singh Bhullar, advocate, district court Patiala.
Sir, ਅੱਜ ਕੀ ਹਰਮੀਤ ਸਿੰਘ ਪਠਾਨ ਮਾਜਰਾ ਦੇ ਜਿਹੜਾ ਕਿ ਮਾਮਲਾ ਅਦਾਲਤ ਵਿੱਚ ਚੱਲ ਰਿਹਾ, ਕੀ ਡਿਸੀਜਨ ਆਇਆ ਕੋਰਟ ਵੱਲੋਂ?
ਅਜੇ ਕੋਈ ਜੋਸ਼ੀ ਜੀ ਇਹਦਾ ਡਿਸੀਜਨ ਨਹੀਂ ਆਇਆ। ਇਹ ਜਿਹੜੀ ਬੇਲ ਐਪਲੀਕੇਸ਼ਨ 173 ਨੰਬਰ FIR ਥਾਣਾ ਸਿਵਲ ਲਾਈਨ ਵਿੱਚ ਜੀ ਪੈਂਡਿੰਗ ਸੀਗੀ, ਉਸ ਸੰਬੰਧ 'ਚ ਅੱਜ ਆਰਗੂਮੈਂਟ ਹੋਣੇ ਸੀ, ਪਰ ਇਹ ਹੋ ਨਹੀਂ ਸਕੇ, ਕਿਉਂਕਿ ਕੰਪਲੇਨੈਂਟ ਤੇ ਉਹਦੇ ਵਕੀਲ ਨੇ ਆ ਕੇ ਜੱਜ ਸਾਹਿਬ ਤੋਂ ਟਾਈਮ ਲਿਆ ਵੀ ਸਾਨੂੰ 2 ਕੁ ਦਿਨ ਦਾ ਟਾਈਮ ਚਾਹੀਦਾ, ਅਸੀਂ ਕੁਝ ਡਾਕੂਮੈਂਟਸ ਪੇਸ਼ ਕਰਨੇ ਚਾਹੁੰਦੇ ਹਾਂ। ਉਹਨਾਂ ਦੀ ਰਿਕੁਐਸਟ ਮੰਨਦੇ ਹੋਏ ਉਹਨਾਂ ਨੇ ਕੋਰਟ ਨੇ ਅੱਜ 10 ਤਰੀਕ ਪਾਤੀ।
ਔਰ ਸਰ, ਦੂਸਰੇ ਮਾਮਲੇ ਦੇ ਵਿੱਚ ਕੀ ਬਣਿਆ ਜੀ?
ਦੂਸਰਾ ਮਾਮਲਾ ਜਿਹੜਾ 174 ਨੰਬਰ ਥਾਣਾ ਸਿਵਲ ਲਾਈਨ ਦਾ ਮਾਮਲਾ, ਉਹਦੇ ਵਿੱਚ ਲਗਭਗ ਇਹਨਾਂ ਨੇ 11 ਬੰਦੇ ਪੇਸ਼ ਕੀਤੇ ਸੀ, ਜਿਹੜੇ ਕਿ ਜੁਡੀਸ਼ੀਅਲ ਲੌਕਅਪ ਵਿੱਚ ਭੇਜ ਦਿੱਤੇ ਆ ਤੇ ਉਹਨਾਂ ਦੀ ਬੇਲ ਐਪਲੀਕੇਸ਼ਨ ਅੱਜ ਲਾਤੀ ਹੈ, ਉਹ ਸਵੇਰੇ ਪੁੱਟ ਅਪ ਹੋਊਗੀ ਮਾਨਯੋਗ ਜੱਜ ਸਾਹਿਬ।